ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਹੈਗੀ ਵਿਦਿਆਰਥੀਆਂ ਲਈ ਅਤੇ ਅਧਿਆਪਕਾਂ ਲਈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਅਧਿਆਪਕਾਂ ਨਾਲ ਅਤੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਓ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵਿਦਿਆਰਥੀਆਂ ਦੀ APAAR ID ਬਣਾਉਣ ਸੰਬੰਧੀ। ਤਾਂ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋ ਰਿਹਾ ਹੈ, ਠੀਕ ਹੈ ਜੀ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਇਹ ਪੱਤਰ ਕੀ ਹੈ? ਵਿਦਿਆਰਥੀਆਂ ਦੀ APAAR ID। ਹੁਣ APAAR ID ਕੀ ਹੈ ਜੀ, ਇਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਆਪਾਂ ਸਾਰਾ। ਆਪਣੇ ਕੋਲੇ ਬਕਾਇਦਾ ਇੱਕ ਲੈਟਰ ਹੈ, ਠੀਕ ਹੈ। ਲੈਟਰ ਦੇ ਵਿੱਚ ਪੜ੍ਹਾਂਗੇ ਕੀ APAAR ID ਕਿਉਂ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਇਹ ਵਿਦਿਆਰਥੀਆਂ ਲਈ ਬਹੁਤ ਜ਼ਰੂਰੀ ਹੈ। ਅੱਜ ਹੀ ਜਿਹੜਾ ਵਿਭਾਗ ਵੱਲੋਂ ਜਿਹੜਾ ਪੱਤਰ ਜਾਰੀ ਹੋਇਆ ਵਿਦਿਆਰਥੀਆਂ ਦੀ APAAR ID ਬਣਾਉਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧੀ ਭਾਰਤ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਅਕਾਦਮਿਕ ਰਿਕਾਰਡ ਜਿਹੜੀ ਹੈਗੀ ਲਈ ਅਪਾਰ ਸਿਸਟਮ ਬਣਾਇਆ ਗਿਆ ਹੈ, ਜਿਸ ਤਹਿਤ ਹਰੇਕ ਵਿਦਿਆਰਥੀ ਨੂੰ ਯੂਨੀਕ 12 ਅੰਕਾਂ ਦੀ APAAR ID ਦਿੱਤੀ ਜਾਵੇਗੀ, ਠੀਕ ਹੈ ਜੀ। ਵਿਦਿਆਰਥੀ ਦਾ ਪੂਰੇ ਦਾ ਪੂਰਾ ਰਿਕਾਰਡ ਰੱਖਣ ਲਈ ਜਿਹੜੀ ਹੈਗੀ APAAR ID ਬਣਾਈ ਗਈ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਆਧਾਰ ਕਾਰਡ ਦਾ ਨੰਬਰ ਹੁੰਦਾ ਹੈ ਜਾਂ ਆਪਣੀ UID ਹੁੰਦੀ ਹੈ, ਉਸੇ ਤਰ੍ਹਾਂ ਹੀ APAAR ID ਬਣਾਈ ਜਾਵੇਗੀ। ਇਹ ID ਸਿੱਧੇ ਤੌਰ 'ਤੇ ਡਿਜੀਟਲ ਲਾਕਰ ਨਾਲ ਲਿੰਕ ਹੋਏਗੀ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਵੀ ਡਿਜੀਟਲ ਲਾਕਰ ਦੇ ਵਿੱਚ ਆਪਾਂ ਆਪਣਾ ਕੋਈ ਵੀ ਰੋਲ ਨੰਬਰ ਭਰ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਜਿਹੜਾ ਹੈਗਾ ਉਹਦੇ 'ਚੋਂ ਪ੍ਰਾਪਤ ਕਰ ਸਕਦੇ ਹਾਂ। ਤਾਂ ਇਹ ਉਹ ਡਿਜੀਟਲ ਲੋਕਰ ਨਾਲ ਲਿੰਕ ਹੋਏਗੀ। ਹਰੇਕ ਰਾਜ ਦੇ ਸਕੂਲ ਸਿੱਖਿਆ ਵਿਭਾਗ ਵੱਲੋਂ ਵਿਦਿਆਰਥੀਆਂ ਦੀ ID generate ਕੀਤੀਆਂ ਜਾ ਰਹੀਆਂ ਹਨ। APAAR ID ਦਾ ਮੁਲਾਂਕਣ ਭਾਰਤ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਕੀਤਾ ਜਾ ਰਿਹਾ ਹੈ ਅਤੇ ਇਸ ਕਾਰਜ ਲਈ ਸਕੂਲ ਸਿੱਖਿਆ ਵਿਭਾਗ ਪੰਜਾਬ ਦੀ ਪ੍ਰਗਤੀ ਕਾਫੀ ਧੀਮੀ ਹੈ, ਜਿਸ ਦੀ ਰਿਪੋਰਟ ਨਾਲ ਨੱਥੀ ਹੈ। ਇਸ ਸੰਬੰਧੀ ਵਿਭਾਗ ਵੱਲੋਂ ਗੰਭੀਰ ਨੋਟਿਸ ਲਿਆ ਗਿਆ, ਠੀਕ ਹੈ ਜੀ। ਹਾਲਾਂਕਿ ਬਾਕੀ ਰਾਜਾਂ ਦੇ ਵਿੱਚ ਜਿਹੜੀ APAAR ID ਨਾਲ ਸੰਬੰਧਿਤ ਹੈ, ਜਿਹੜੀ ਹੈਗੀ ਵਿਦਿਆਰਥੀਆਂ ਦੀ APAAR ID, ਉਹ ਕਾਫੀ ਮਤਲਬ ਜਿਵੇਂ ਕਹਿੰਦੇ ਫਾਸਟ ਚੱਲੇ। ਸਿਰਫ ਪੰਜਾਬ ਦੇ ਬੱਚੇ ਜਿਹੜਾ ਥੋੜ੍ਹਾ ਉਹ ਇਹਦੇ ਵਿੱਚ ਥੋੜ੍ਹਾ ਸਲੋਅ ਨੇ। ਸੋ ਇਸ ਕਰਕੇ ਸਿੱਖਿਆ ਵਿਭਾਗ ਵੱਲੋਂ ਉਪਰੋਕਤ ਦੇ ਸਨਮੁਖ ਕਾਰਜ ਸੰਪੂਰਨ ਕਰਨ ਲਈ ਡਾਇਰੈਕਟਰ ਸਕੂਲ ਸਿੱਖਿਆ ਵਿਭਾਗ ਸੈਕੰਡਰੀ, ਡਾਇਰੈਕਟਰ ਸਕੂਲ ਸਿੱਖਿਆ ਐਲੀਮੈਂਟਰੀ ਅਤੇ ਡਾਇਰੈਕਟਰ SCERT ਨੂੰ ਸੰਬੰਧਿਤ ਡਾਇਰੈਕਟੋਰੇਟ ਦਾ ਨੋਡਲ ਅਫਸਰ ਨਿਯੁਕਤ ਕੀਤਾ ਜਾਂਦਾ ਹੈ। ਆਪ ਜੀ ਨੂੰ ਲਿਖਿਆ ਜਾਂਦਾ ਕਿ ਸਮੂਹ ਸਕੂਲ ਮੁਖੀਆਂ ਨੂੰ ਹਦਾਇਤ ਕੀਤੀ ਜਾਵੇ ਕਿ ਸਾਰੇ ਵਿਦਿਆਰਥੀਆਂ ਦੇ ਮਾਪਿਆਂ ਤੋਂ ਨਾਲ ਨੱਥੀ ਕੰਸੈਂਟ ਫਾਰਮ ਭਰਵਾ ਕੇ UDISE plus portal 'ਤੇ ਵਿਦਿਆਰਥੀਆਂ ਦੀ APAAR ID generate ਕੀਤੀ ਜਾਵੇ। ਤਾਂ ਜਿਹੜੀ ਵਿਦਿਆਰਥੀਆਂ ਦੀ ਜਿਹੜੀ APAAR ID ਬਣੂਗੀ ਜੀ, ਉਹ ਆਪਣਾ ਹੈਗਾ UDISE plus portal ਦੇ ਉੱਪਰ ਹੀ ਜਿਹੜੀ ਵਿਦਿਆਰਥੀਆਂ ਦੀ ID ਬਣੂਗੀ, ਜਿੱਥੇ ਆਪਾਂ ਜਿਹੜੇ ਬੱਚਿਆਂ ਦਾ ਉਹ ਹੈਗਾ ਡਾਟਾ ਅਪਡੇਟ ਕਰਦੇ ਹਾਂ।
ਯੂਡਾਈਸ ਪਲੱਸ ਪੋਰਟਲ ਤੇ ਸਕੂਲ ਮੁਖੀਆਂ ਵੱਲੋਂ APAAR ID generate ਕਰਨ ਦੀ ਜਿਹੜੀ ਹੈਗੀ ਵਿਧੀ ਵੀ ਪੱਤਰ ਨਾਲ ਨੱਥੀ ਕੀਤੀ ਜਾਂਦੀ ਹੈ। ਭਾਰਤ ਸਰਕਾਰ ਵੱਲੋਂ ਸਮੂਹ ਵਿਦਿਆਰਥੀਆਂ ਦੀ APAAR ID generate ਕਰਨ ਲਈ ਦਸੰਬਰ 2024 ਤੱਕ ਦਾ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ। ਭਾਵ 1 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਜਿਹੜਾ ਸਮਾਂ, ਪੂਰੇ ਦਾ ਪੂਰਾ ਮਹੀਨਾ ਇਹ ਦਿੱਤਾ ਗਿਆ ਜੀ। ਨੋਡਲ ਅਫਸਰ ਇਸ ਕਾਰਜ ਦੀ ਆਪਣੇ ਪੱਧਰ 'ਤੇ ਮੋਨੀਟਰਿੰਗ ਕਰਨਾ ਯਕੀਨੀ ਬਣਾਉਣਗੇ ਤਾਂ ਜੋ ਇਸ ਨੂੰ ਸਮਾਂਬੱਧ ਨੇਪਰੇ ਚਾੜ੍ਹਿਆ ਜਾ ਸਕੇ। ਇਸ ਸੰਬੰਧੀ ਕੱਲ੍ਹ ਮਿਤੀ 3/12/2024 ਨੂੰ ਦੁਪਹਿਰ 12 ਤੋਂ 2 ਵਜੇ ਤੱਕ ਦਾ ਭਾਰਤ ਸਰਕਾਰ ਵੱਲੋਂ ਵੀਸੀ ਕੀਤਾ ਜਾਣਾ ਹੈ। ਕਾਪੀ ਨਾਲ ਨੱਥੀ ਸੰਬੰਧਿਤ ਨੋਡਲ ਅਫਸਰ ਵੱਲੋਂ ਇਹ ਵੀ ਸਟੈਂਡਰਡ ਯਕੀਨੀ ਬਣਾਇਆ ਜਾਵੇ। ਠੀਕ ਹੈ ਜੀ। ਤਾਂ ਬੱਚਿਆਂ ਦੀ ਜੇ ਹਰ ਇੱਕ ਵਿਦਿਆਰਥੀ ਦੀ, ਚਾਹੇ ਉਹ ਪ੍ਰਾਇਮਰੀ ਕੇਡਰ ਦਾ ਚਾਹੇ ਸੈਕੰਡਰੀ ਦਾ, ਉਹਨਾਂ ਦੀ APAAR ID ਜਿਹੜੀ ਉਹ ਬਣਾਉਣਾ ਲਾਜ਼ਮੀ ਹੋਊਗਾ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।